ਜਿਹਦੇ ਵਿੱਚ ਸਮੁੱਚਾ ਜਲਾਲਾਬਾਦ ਤੇ ਜਲਾਲਾਬਾਦ ਦੇ ਕਰੀਮ ਹਿੱਸਾ ਲਿਆ ਕਰਦੀ ਸੀ। ਚਲੋ, ਕੁਝ ਲੋਕ ਤਾਂ ਵਿੱਚ ਘੱਟ ਹਨ, ਨਹੀਂ ਆਏ, ਪਰ ਸਾਡੇ ਵਿੱਚ ਉਸ ਸਰਦਾਰ ਜੋਰਾ ਸਿੰਘ ਮਾਨ ਦੀ ਰੂਹ ਸਰਦਾਰ ਨਰਦੇਵ ਸਿੰਘ ਮਾਨ ਅੱਜ ਫਿਰ ਅਕਾਲੀ ਦਲ ਵਿੱਚ ਜਾਨ ਫੂਕਣ ਸਾਡੇ ਵਿੱਚ ਬੈਠੇ ਹਨ। ਸਰਦਾਰ ਨਰਦੇਵ ਸਿੰਘ ਮਾਨ, ਸਾਡੇ ਬੋਬੀ ਮਾਨ ਵੱਡੇ ਵੀਰ ਜੀ, ਬੇਨਤੀ ਕਰਦੇ ਆ, ਇਹ ਜਲਾਲਾਬਾਦ ਦੇ ਵਿੱਚ, ਸ਼ਹਿਰ ਦੇ ਵਿੱਚ ਕਦੇ ਕਿਸੇ ਦੁਕਾਨ ਤੇ ਕਿਸੇ ਨੇ ਆ ਕੇ ਕੋਈ ਗੁੰਡਾਗਰਦੀ ਨਹੀਂ ਹੋਈ ਸੀ ਸਰਦਾਰ ਜੋਰਾ ਸਿੰਘ ਮਾਨ ਵੇਲੇ। ਕਦੇ ਕਿਸੇ ਦੁਕਾਨਦਾਰ ਦੇ ਕਿਸੇ ਵੀ ਬੰਦੇ ਨੇ ਕੋਈ ਪੈਸਿਆਂ ਦੀ ਹੇਰ-ਫੇਰ ਨਹੀਂ ਕੀਤੀ ਸੀ ਤੇ ਕਦੇ ਵੀ ਕਿਸੇ ਰਾਈਸ ਸ਼ੈਲਰ ਜਾਂ ਕਿਸੇ ਵੀ ਆੜ੍ਹਤੀਏ ਨਾਲ ਕਦੇ ਧੱਕਾ ਨਹੀਂ ਹੋਣ ਦਿੱਤਾ ਸੀ ਸਰਦਾਰ ਜੋਰਾ ਸਿੰਘ ਮਾਨ ਜੀ ਨੇ। ਤੇ ਕਦੇ ਵੀ ਕਿਸੇ ਭੈਣ ਦੀ ਕੋਈ ਬਾਲੀ ਜਾਂ ਕੋਈ ਮੋਬਾਈਲ ਖੋਹਣ ਨਹੀਂ ਦਿੱਤਾ ਸੀ ਸਰਦਾਰ ਜੋਰਾ ਸਿੰਘ ਮਾਨ ਜੀ ਨੇ। ਬਾਜ ਦੀ ਅੱਖ ਤਰ੍ਹਾਂ ਜਲਾਲਾਬਾਦ ਹਲਕੇ ਤੇ ਪਾਰਲੀਮੈਂਟ ਹਲਕੇ ਤੇ ਉਹਨਾਂ ਦੀ ਹੁੰਦੀ ਸੀ। ਅਸੀਂ ਉਮੀਦ ਕਰਾਂਗੇ ਉਹੋ ਜਿਹਾ ਰਾਜ ਭਾਗ, ਉਹੋ ਜਿਹੀ ਤੁਹਾਡੀ ਨਜ਼ਰ, ਉਹੋ ਜਿਹੀ
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿੱਥੇ ਆਪਣੇ ਹਲਕੇ ਦਾ ਬੜਾ ਵਿਕਾਸ ਕਰਾਇਆ ਸੀ, ਆਪਣੇ ਚਾਅ ਵੀ ਬੜੇ ਪੂਰੇ ਕੀਤੇ ਸੀ। ਜਿਵੇਂ ਮੇਰੇ ਤੋਂ ਬੋਲਣ ਵਾਲੇ ਬੁਲਾਰੇ ਦੱਸ ਰਹੇ ਆ ਕਿ ਇਹੋ ਜਿਹਾ ਪ੍ਰਧਾਨ ਨਾ ਕਿਸੇ ਪਾਰਟੀ ਕੋਲੇ ਹੈਗਾ ਤੇ ਨਾ ਆਉਣਾ। ਜਿੱਥੇ ਮਰਜ਼ੀ ਆਪਾਂ ਜਿੱਥੇ ਜਾ ਕੇ ਉਹਨਾਂ ਨੂੰ ਹੱਥ ਦੇ ਕੇ ਗੱਡੀ, ਕਿਉਂਕਿ ਜਲਾਲਾਬਾਦ ਵਾਲਿਆਂ ਨੂੰ ਉਹ ਇੰਨਾ ਮਾਣ ਸਤਿਕਾਰ ਕਰਦੇ ਆ, ਹਜੇ ਵੀ ਜਿੱਥੇ ਜਾ ਕੇ ਬੋਲਦੇ ਉਹ ਆਪਣੇ ਹਲਕੇ ਦਾ ਨਾਂ ਲੈਂਦੇ ਆ। ਮੈਂ ਦੂਜੇ ਹਲਕਿਆਂ ਦੇ ਵਿੱਚ ਵੀ ਪ੍ਰਧਾਨ ਜੀ ਦੇ ਨਾਲ ਗਿਆ, ਉਧਰ ਅਬੋਹਰ ਬੱਲੂਆਣਾ ਸਾਈਡ, ਉਹ ਹਰ ਥਾਂ ਤੇ ਜਲਾਲਾਬਾਦ ਉਹਨਾਂ ਦੇ ਮਨ ਦੇ ਵਿੱਚ ਵਸਿਆ। ਸੋ ਐਤਕੀ ਬੜਾ ਵਧੀਆ ਮਾਹੌਲ ਆ, ਸਾਰੇ ਹਲਕਿਆਂ ਦੇ ਵਿੱਚੋਂ ਬੜੀ ਵਧੀਆ ਵੋਟ ਪੈ ਰਹੀ ਹੈ। ਜਿਸ ਤਰ੍ਹਾਂ 97 98 ਦੇ ਵਿੱਚ ਮਾਹੌਲ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਪਿੰਡਾਂ 'ਚ, ਉਸ ਤਰ੍ਹਾਂ ਬਾਈ ਬੌਬੀ ਮਾਨ ਜੀ ਨੂੰ, ਕਿਉਂਕਿ ਇੱਕ ਅਸੀਂ ਰਸਤੇ ਦੇ ਵਿੱਚ ਵੀ ਗੱਲ ਕਰਦੇ ਹੁੰਦੇ ਸੀ, ਹੋਰ ਕੋਈ ਵੀ ਨਵਾਂ ਕੈਂਡੀਡੇਟ ਹੁੰਦਾ ਇਹੋ ਜਿਹਾ ਮਾਹੌਲ ਨਹੀਂ ਬਣਨਾ ਸੀ, ਕਿਉਂਕਿ ਸਰਦਾਰ ਜੋਰਾ ਸਿੰਘ ਦਾ ਪਰਿਵਾਰ ਆਪਣਾ ਪਰਖਿਆ ਹੋਇਆ ਪਰਿਵਾਰ ਆ। ਕਿਉਂਕਿ ਆਮ ਸੀ ਕੰਮ ਭਾਵੇਂ ਕਈ ਵਾਰੀ ਹੁੰਦਾ ਨਹੀਂ ਹੁੰਦਾ, ਪਰ ਉਹ ਹਮੇਸ਼ਾ ਜੋਸ਼ ਦੇ ਵਿੱਚ ਆਉਂਦਾ ਸੀ ਕਿ ਸਰਦਾਰ ਜੋਰਾ ਸਿੰਘ ਨੇ ਮੇਰੀ ਗੱਲ ਸੁਣੀ, ਅਫਸਰ ਨੂੰ ਫੋਨ ਕੀਤਾ ਕਿ ਆਮ ਕਹਾਵਤ ਸੀ ਕਿ ਸਰਦਾਰ ਜੋਰਾ ਸਿੰਘ ਜਿਸ ਵੀ ਵਰਕਰ ਦੀ ਬਾਂਹ ਫੜ ਲੈਂਦੇ ਸੀ, ਉਹ ਕਦੇ ਪਿੱਛਾ ਭੌਂ ਕੇ ਨਹੀਂ ਵੇਖਦੇ ਸੀ। ਉਸੇ ਤਰ੍ਹਾਂ ਹੀ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਜੀ, ਕਿਉਂਕਿ ਉਹਨਾਂ ਦੇ ਸੁਪੁੱਤਰ ਹੈ, ਤੁਸੀਂ ਆਪਾਂ ਵੇਖਿਆ ਹੀ ਹੋਣਾ ਪਿੱਛੇ ਜੇ ਆਪਣੇ ਤਹਿਸੀਲ ਦੇ ਵਿੱਚ ਕੋਈ ਗੜਬੜ ਹੋਈ ਸੀ ਤੇ ਕਿਸ ਤਰ੍ਹਾਂ ਉਹਨਾਂ ਨੇ ਅੱਗੇ ਹੋ ਕੇ ਪਾਰਟੀ ਦਾ ਜਿਹੜਾ ਉੱਥੇ ਮਾੜਾ ਸਮਾਂ ਸੀ ਉਹਦੇ ਵਿੱਚ ਅੱਗੇ ਹੋ ਕੇ ਲੜੇ। ਸੋ ਮੈਂ ਜ਼ਿਆਦਾ ਬੋਲਣਾ ਨਹੀਂ ਕਿਉਂਕਿ ਹੋਰ ਵੀ ਬੁਲਾਰਿਆਂ ਨੇ ਬੜਾ ਬੋਲਣਾ। ਤੁਸੀਂ ਵੀ ਇੱਥੇ ਕਦੋਂ ਦੇ ਆਏ ਬੈਠੇ ਹੋ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਘਰ ਘਰ ਜਾ ਕੇ, ਕਿਉਂਕਿ ਗਰਮੀ ਦਾ ਟਾਈਮ ਹੈ, 1 ਜੂਨ ਨੂੰ ਆਪਾਂ ਵੱਧ ਤੋਂ ਵੱਧ ਘਰਾਂ ਦੇ ਵਿੱਚੋਂ ਵੋਟਾਂ ਕੱਢ ਕੇ ਪੋਲ ਕਰਾਈਏ ਅਤੇ ਆਉਣ ਵਾਲੀ 4 ਤਰੀਕ ਨੂੰ ਜਿਵੇਂ ਅੱਜ ਆਪਾਂ ਤੁਸੀਂ ਬੜੇ ਜੋਸ਼ ਦੇ ਵਿੱਚ ਭੰਗੜੇ ਪਾਉਂਦੇ ਆ, ਇਸੇ ਤਰ੍ਹਾਂ ਹੀ ਆਪਣੇ ਭੰਗੜੇ ਪਾਉਂਦੇ ਹੋਏ ਆਪਾਂ ਬਾਈ ਬੌਬੀ ਮਾਨ ਜੀ ਨੂੰ ਜਿਤਾ ਕੇ ਇਸ ਸ਼ਹਿਰ ਵਿੱਚ ਦੀ ਬਾਜ਼ਾਰਾਂ ਵਿੱਚ ਦੀ ਲਿਆਈਏ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ। ਬੇਨਤੀ ਹੈ ਬੀਬੀਆਂ ਨੂੰ, ਵੱਖ-ਵੱਖ ਵਾਰਡਾਂ ਤੋਂ ਆਈਆਂ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਜਿਹੜੇ ਤੁਸੀਂ ਵਹੀਕਲ ਤੇ ਆਏ ਹੋ, ਉਸੇ ਵਹੀਕਲ ਤੇ ਹੀ ਤੁਹਾਨੂੰ ਛੱਡ ਕੇ ਆਵਾਂਗੇ। ਇਕੱਲੇ ਇਕੱਲੇ ਜਾਣ ਦੀ ਕਿਰਪਾ ਕਰਕੇ ਖੇਚਲ ਨਾ ਕਰਿਓ। ਬੀਬੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਬੇਨਤੀ ਕਰਾਂਗਾ ਬੁਲਾਰਿਆਂ ਨੂੰ, ਜਿਹੜੇ ਮੇਰੇ ਸਤਿਕਾਰਯੋਗ ਨੇ, ਉਹ ਫਤਿਹ ਹੀ ਇੱਕ ਸਾਂਝ ਪਾਉਣ ਸੰਗਤਾਂ।
ਸਾਡੇ ਫਿਰੋਜ਼ਪੁਰ ਹਲਕੇ ਦੇ ਉਮੀਦਵਾਰ ਨਰਦੇਵ ਸਿੰਘ ਮਾਨ, ਬੌਬੀ ਮਾਨ, ਸਤਿੰਦਰਜੀਤ ਸਿੰਘ ਜੀ ਮੰਟਾ, ਅਸ਼ੋਕ ਨੇਜਾ ਜੀ, ਜਗਸੀਰ ਸਿੰਘ ਬੱਬੂ ਜੀ, ਲੱਖਾ ਜੀ, ਜੈਸਰਫ ਜੀ, ਟਿੱਕਣ ਜੀ, ਲਾਡੀ ਜੀ ਤੇ ਹੋਰ ਮੇਰੇ ਪਤਵੰਤੇ ਸੱਜਣ ਸਟੇਜ ਤੇ ਬੈਠੇ ਤੇ ਮੇਰੇ ਸਾਹਮਣੇ ਬੈਠੇ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਤੇ ਮੇਰੇ ਮਾਸਟਰ ਬਲਵਿੰਦਰ ਸਿੰਘ ਜੀ ਤੇ ਮੇਰੇ
ਸਟੇਜ ਤੇ ਬਿਰਾਜਮਾਨ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਨਰਦੇਵ ਸਿੰਘ ਬੌਬੀ ਮਾਨ, ਉਹਨਾਂ ਦੇ ਨਾਲ ਜਲਾਲਾਬਾਦ ਹਲਕੇ ਦੇ ਸਰਦਾਰ ਸਤਿੰਦਰਜੀਤ ਸਿੰਘ ਮੰਟਾ ਜੀ, ਸ਼੍ਰੀ ਪ੍ਰੇਮ ਕੁਮਾਰ ਵਲੇਚਾ ਜੀ, ਸ਼੍ਰੀ ਅਸ਼ੋਕ ਕੁਮਾਰ ਅਨੇਜਾ ਜੀ, ਮਾਸਟਰ ਬਲਵਿੰਦਰ ਸਿੰਘ ਜੀ, ਸਰਦਾਰ ਜਗਸੀਰ ਸਿੰਘ ਬੱਬੂ ਜੀ, ਲਖਵਿੰਦਰ ਸਿੰਘ ਰੋਹੀਵਾਲਾ ਅਤੇ ਟਿੱਕਣ ਪਰੂਥੀ ਜੀ, ਅਤੇ ਨਾਲ ਹੀ ਮੇਰੇ, ਮੈਂ ਨਾਂ ਲਵਾਂਗਾ ਤਾਂ ਟਾਈਮ ਬਹੁਤ ਲੱਗ ਜਾਏਗਾ ਕਿਉਂਕਿ ਟਾਈਮ ਬਹੁਤ ਥੋੜਾ ਹੈ। ਤੇ ਸਮੂਹ ਜਲਾਲਾਬਾਦ ਦੀ ਸਾਧ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਲਾਲਾਬਾਦ ਵਾਸੀਓ, ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀ, ਪਰ ਇੱਕ ਜਜ਼ਬਾ ਜਿਹਾ ਸੀਗਾ ਕਿਉਂਕਿ ਕਿਸੇ ਟਾਈਮ ਇਹ
ਵਾਲੇ ਆਪ ਹੀ ਅੱਗ ਕੱਢਦੇ ਆ, ਇਹ ਨਾ ਕਿ ਉਹਦੇ ਥੱਲੋਂ ਆਉਂਦੇ, ਇਹਨਾਂ 'ਚ ਅੱਗ ਬੜੀ ਹੈ। ਤੇ ਮੈਂ ਹੁਣ ਬੇਨਤੀ ਕਰਾਂਗਾ, ਮੈਂ ਮਾਫੀ ਚਾਹਾਂਗਾ ਜੈਸਰ ਸੰਧੂ ਸਾਹਿਬ, ਦਲੇਰ ਸਿੰਘ ਜੀ ਐਮਸੀ ਸਾਹਿਬ, ਪੰਮੀ ਧਮੀਜਾ ਜੀ, ਹੋਰ ਜਿੰਨੇ ਸਤਿਕਾਰਯੋਗ ਨੇ ਮੇਰੇ ਕਪੂਰ, ਬਲਜੀਤ ਕਪੂਰ ਜੀ। ਮੈਂ ਹੁਣ ਬੇਨਤੀ ਕਰਾਂਗਾ ਕਿ 1 ਮਿੰਟ ਦੇ ਲਈ ਸਿਰਫ ਲਖਵਿੰਦਰ ਸਿੰਘ ਰੋਹੀ ਵਾਲਾ, ਸਿਰਫ 1 ਮਿੰਟ ਸੰਗਤਾਂ ਦੇ ਮਾਫੀ।
ਮਾਨ ਜੀ, ਬੰਟਾ ਜੀ, ਧਿਆਨ ਨਾਲ ਦੇਖ ਲਓ, ਬਹੁਤ ਸੇਕਾ ਆਉਂਦਾ। ਮੈਂ ਆਪ ਬੈਠ ਕੇ ਆਇਆ ਉੱਥੇ, ਪਰ ਅਸੀਂ ਤੁਹਾਡੀ ਅਗਵਾਈ ਦੇ ਵਿੱਚ ਇੱਥੇ ਇੱਥੇ ਬੈਠੇ ਆ।